ਘਰ ਪਹੁੰਚਦਿਆਂ ਹੀ ਟਹਿਲ ਸਿੰਘ ਨੇ ਭਿੰਦੇ ਤੇ ਉਸਦੀ ਚਾਚੀ ਭਾਨੀ ਨਾਲ ਜੀਤੋ ਦੀ ਸੱਸ ਦੀ ਕਹੀ ਗੱਲ ਦੁਹਰਾਈ। "ਕੋਈ ਗੱਲ ਨਹੀਂ ਭਾਈ ਜੀ, ਜੀਤੋ ਧੀ ਐ, ਇਸ ਘਰ ਦੀ, ਹੱਕ ਬਣਦਾ ਹੈ ਉਸਦਾ, ਅਸੀਂ ਜ਼ਰੂਰ ਜਾਵਾਂਗੇ ਭਾਈ ਜੀ।" ਕਹਿੰਦਿਆਂ ਉਹ ਚਾਹ ਬਣਾਉਣ ਵੱਲ ਚੱਲ ਪਈ। "ਬਾਪੂ, ਰਾਣੀ ਭੈਣ ਨੂੰ ਅਜੇ ਤੱਕ ਸੱਦਾ ਦੇਣਾ ਬਾਕੀ ਹੈ," ਭਿੰਦਾ ਬੋਲਿਆ। "ਕੋਈ ਨਹੀਂ ਭਿੰਦੂ, ਤੂੰ ਕੱਲ੍ਹ ਨੂੰ ਆਪਣੀ ਚਾਚੀ ਨਾਲ ਜਾ ਕੇ ਜੀਤੋ ਨੂੰ ਮਿਲ ਆਈਂ। ਰਾਣੀ ਦੇ ਘਰ ਸੱਦਾ ਤੇਰਾ ਚਾਚਾ ਤੇ ਮੈਂ ਦੇ ਆਵਾਂਗੇ। ਭਾਈ ਜੀ, ਚਾਹ ਪੀ ਲਓ," ਭਾਨੀ ਨੇ ਚਾਹ ਦਾ ਗਲਾਸ ਅੱਗੇ ਕਰਦਿਆਂ ਕਿਹਾ। ਅਗਲੇ ਦਿਨ ਸਵੇਰ ਹੁੰਦੇ ਹੀ ਚਾਚੀ ਭਾਨੀ ਭਿੰਦੂ ਨੂੰ ਨਾਲ ਲੈ ਕੇ ਜੀਤੋ ਦੇ ਸਹੁਰੇ ਚਲੀ ਗਈ। ਉੱਥੇ ਕਿਸੇ ਨੇ ਇਹਨਾਂ ਦੇ ਆਉਣ ਦਾ ਕੋਈ ਇਲਮ ਨਹੀਂ ਸੀ। "ਸਤਿ ਸ੍ਰੀ ਅਕਾਲ ਭੈਣ ਜੀ," ਚਾਚੀ ਭਾਨੀ ਨੇ ਅੰਦਰ ਵੜਦਿਆਂ ਹੀ ਵਿਹੜੇ ਵਿੱਚ ਬੈਠੀ ਜੀਤੋ ਦੀ ਸੱਸ ਨੂੰ ਕਿਹਾ। "ਕਿੱਥੇ ਆ ਭੈਣ ਜੀ ਮੇਰੀ ਧੀ?" ਫਤਿਹ ਮੰਨਣ ਤੋਂ ਬਾਅਦ ਜੀਤੋ ਦੀ ਸੱਸ ਉਹਨਾਂ ਨੂੰ ਅੰਦਰ ਲੈ ਕੇ ਗਈ ਤੇ ਚਾਹ-ਪਾਣੀ ਦਾ ਬੰਦੋਬਸਤ ਕੀਤਾ। "ਜੀਤੋ ਕੁੜੇ, ਜੀਤੋ, ਆ ਹੇਠਾਂ ਆ ਕੇ ਦੇਖ ਭਾਈ, ਤੈਨੂੰ ਕੋਈ ਮਿਲਣ ਆਇਆ।" ਜੀਤੋ ਦੀ ਸੱਸ ਨੇ ਕੋਠੇ 'ਤੇ ਕਣਕ ਸੁਕਾਉਣ ਗਈ ਜੀਤੋ ਨੂੰ ਆਵਾਜ਼ ਮਾਰੀ। "ਕੌਣ ਆਇਆ ਬੇਬੇ?" ਪੌੜੀਆਂ ਉਤਰਦੀ ਜੀਤੋ ਦੇ ਬੋਲ ਮੂੰਹ ਵਿੱਚ ਹੀ ਰਹਿ ਗਏ, ਜਦੋਂ ਉਸਨੇ ਚਾਚੀ ਭਾਨੀ ਨੂੰ ਦੇਖਿਆ। ਜੀਤੋ ਦੇਖ ਕੇ ਚਾਚੀ ਭਾਨੀ ਦੀਆਂ ਅੱਖਾਂ ਭਰ ਆਈਆਂ। ਉਹਨੇ ਅੱਗੇ ਵਧ ਕੇ ਜੀਤੋ ਨੂੰ ਗਲਵੱਕੜੀ ਵਿੱਚ ਲੈਂਦਿਆਂ ਕਿਹਾ, "ਕੀ ਗੱਲ ਕੁੜੇ, ਮੇਰੀ ਥਾਂ 'ਤੇ ਤੇਰੀ ਮਾਂ ਹੁੰਦੀ ਤਾਂ ਵੀ ਤੂੰ ਐਸੇ ਤਰ੍ਹਾਂ ਹੀ ਗੁੱਸੇ ਕਰਕੇ ਬੈਠਣਾ ਸੀ? ਮੈਂ ਵੀ ਭਾਈ ਤੈਨੂੰ ਮਾਂ ਮੰਨ ਕੇ ਪਾਲਿਆ।" ਕਹਿੰਦਿਆਂ ਚਾਚੀ ਹੁਬਕੀ-ਹੁਬਕੀ ਹੰਝੂ ਡੇਗਣ ਲੱਗ ਪਈ। ਉੱਧਰ ਜੀਤੋ ਦਾ ਵੀ ਸਾਲਾਂ ਦਾ ਭਰਿਆ ਮਨ ਉਸਲ ਗਿਆ। "ਧੀਆਂ ਵੀ ਫੇਰ ਮਾਪਿਆਂ ਨਾਲ ਹੀ ਗੁੱਸਾ-ਗਿਲਾ ਕਰਦੀਆਂ ਨੇ। ਤੂੰ ਵੀ ਤਾਂ ਇੰਨੇ ਸਾਲਾਂ ਦੀ ਮੇਰੀ ਸਾਰ ਨਾ ਲਈ। ਰਾਣੀ ਹੈ ਤਾਂ ਮੇਰੀ ਭੈਣ ਵੀ, ਉਹਦੇ ਜਵਾਕ ਦਾ ਵੀ ਮੈਨੂੰ ਵੀ ਤੁਹਾਡੇ ਸਾਰਿਆਂ ਜਿੰਨਾ ਹੀ ਦੁੱਖ ਹੋਇਆ। ਭੈਣ, ਤੂੰ ਤਾਂ ਮੈਨੂੰ ਵੀ ਨਹੀਂ ਬਖ਼ਸ਼ਿਆ। ਇੰਨੇ ਸਾਲ ਹੋ ਗਏ, ਰੱਖੜੀ ਤੋਂ ਸੁੰਨਾ ਪਿਆ ਗੁੱਟ।" ਕਹਿੰਦਾ ਹੋਇਆ ਭਿੰਦੂ ਜੀਤੋ ਦੇ ਕੋਲ ਆ ਕੇ ਬੈਠ ਗਿਆ। "ਦੇਖ ਧੀਏ, ਹੋ ਜਾਣਾ ਸੀ ਉਹ ਹੋ ਗਿਆ। ਤੇਰੇ ਦੋਵਾਂ ਭਰਾਵਾਂ ਦੀ ਬਰਾਤ ਤੇਰੇ ਬਿਨਾਂ ਨਹੀਂ ਚੜ੍ਹ ਹੋਣੀ। ਭਾਈ ਤੂੰ ਵੱਡੀ ਧੀ ਐਂ ਉਸ ਘਰ ਦੀ, ਤਾਂ ਪਹਿਲਾਂ ਤੇਰਾ ਹੱਕ ਹੈ।" ਗੱਲਾਂ ਕਰਦਿਆਂ-ਕਰਦਿਆਂ ਆਥਣ ਹੋ ਗਿਆ ਤੇ ਜੀਤੋ ਦੇ ਵੀ ਗਿਲੇ-ਸ਼ਿਕਵੇ ਕੁਝ ਹੱਦ ਤੱਕ ਮਿਟ ਗਏ। ਉਸਨੇ ਵਿਆਹ ਵਿੱਚ ਸ਼ਾਮਲ ਹੋਣ ਦਾ ਵਾਅਦਾ ਕੀਤਾ। ਕੁਝ ਚਿਰ ਬਾਅਦ ਗੱਲਬਾਤ ਕਰਨ ਤੋਂ ਬਾਅਦ ਚਾਚੀ ਭਾਨੀ ਤੇ ਭਿੰਦਾ ਘਰ ਵਾਪਸ ਤੁਰ ਪਏ।
ਸੰਦੀਪ ਕੌਰ ਦੀ ਇਹ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਬਾਰੇ ਆਪਣੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।